ਮੈਂ ਹੀ ਸੁਖਬੀਰ ਬਾਦਲ ਜੀ ਨੂੰ ਫੋਨ ਕੀਤਾ ਸੀਗਾ, ਰਾਤ ਨੂੰ ਢਾਈ ਵਜੇ ਹੋਏ ਸੀਗੇ, ਮੈਂ ਤਾਂ ਯੂ ਐਸ ਏ 'ਚ ਹਾਂ, ਤੇ ਮੈਂ ਚੰਨੀ ਜੀ ਨੂੰ ਵੀ ਫੋਨ ਕੀਤਾ ਸੀਗਾ ਔਰ ਚੰਨੀ ਜੀ ਨੂੰ ਵੀ ਵੀਡੀਓ ਭੇਜੀ ਸੀਗੀ, ਹਨਾ, ਉਹਨਾਂ ਦੇ ਪਰਸਨਲ ਨੰਬਰ ਤੇ। ਮੈਂ ਉਹ ਤੁਹਾਨੂੰ ਸਕਰੀਨਸ਼ਾਟ ਵੀ ਸੈਂਡ ਕਰ ਸਕਦੀ ਹਾਂ, ਹਨਾ। ਮੈਂ ਉਹਨਾਂ ਨੂੰ ਰਿਕਾਰਡਿੰਗ ਵੀ ਪਾਈ ਸੀ, ਵੀਡੀਓ ਵੀ ਸੈਂਡ ਕੀਤੀ ਸੀਗੀ। ਔਰ ਰਾਤ ਨੂੰ ਢਾਈ ਵਜੇ ਮੈਂ ਮੈਸੇਜ ਕਰਦੀ ਹਾਂ ਸੁਖਬੀਰ ਜੀ ਦੇ ਨੰਬਰ ਤੇ, ਤੇ ਉਹਨਾਂ ਦਾ ਸੁਬਾਹ ਮੈਨੂੰ ਮਾਰਨਿੰਗ ਫੋਨ ਆਉਂਦਾ, ਹਾਂਜੀ ਬੀਬਾ ਜੀ ਦੱਸੋ। ਤੇ ਮੈਂ ਉਹਨਾਂ ਨੂੰ ਇਹ ਗੱਲ ਕਹੀ ਕਿ ਐਂ ਐਂ ਕਰਕੇ ਸਰ ਤੁਹਾਨੂੰ ਇੱਕ ਵੀਡੀਓ ਸੈਂਡ ਕੀਤੀ ਹੈ, ਉੱਥੇ ਬਹੁਤ ਜ਼ਿਆਦਾ ਲੋੜ ਹੈ, ਸਾਡੇ ਮਾਸ਼ਾ ਅਲੀ ਜੀ ਗਏ ਸੀਗੇ ਉੱਥੇ ਤੇ ਉਹਦੀ ਵੀਡੀਓ ਆਈ ਹੈ ਤੇ ਮੈਂ ਲਾਈਵ ਦੇਖ ਰਹੀ ਸੀ, ਤਾਂ ਪਲੀਜ਼ ਉੱਥੇ ਤੁਹਾਨੂੰ ਜਾਣਾ ਚਾਹੀਦਾ। ਔਰ ਮੈਨੂੰ ਲੱਗਦਾ ਹੈ ਕਿ ਉਹ ਸੁਬਾਹ ਗਿਆਰਾਂ ਸਾਢੇ ਗਿਆਰਾਂ ਵਜੇ ਚਲੇ ਗਏ ਸੀ ਮਾਰਨਿੰਗ, ਤਾਂ ਉੱਥੇ ਜਾ ਕੇ ਉਸ ਬੰਦੇ ਨੂੰ ਉਸ ਬੰਦੇ ਨੂੰ ਉਹਨਾਂ ਨੂੰ ਇਹ ਵੀ ਨਹੀਂ ਪਤਾ ਸੀ ਕਿ ਅਸੀਂ ਜਾ ਕੇ ਉੱਥੇ ਕਿਹਨੂੰ ਮਿਲਾਂਗੇ। ਉਹਨਾਂ ਨੂੰ ਮੈਂ ਹੀ ਕਿਹਾ ਕਿ ਸਰ ਆਹ ਨੰਬਰ ਹੈ ਮੇਰੇ ਕੋਲੇ, ਹਜੇ ਵੀ ਜਿਹੜੇ ਨੰਬਰ ਮੈਂ ਸੈਂਡ ਕੀਤੇ ਸੀਗੇ ਉਹਨਾਂ ਦੇ ਨੰਬਰ 'ਤੇ ਉਹ ਮੇਰੇ ਕੋਲੇ ਸਕਰੀਨਸ਼ਾਟ ਤੱਕ ਵੀ ਪਏ ਆ, ਹਨਾ। ਤੇ ਸੁਖਬੀਰ ਜੀ ਨੂੰ ਬਦਨਾਮ ਨਾ ਕਰੋ। ਜੇ ਤੁਹਾਡੇ ਨਾਲ ਕੋਈ ਪੰਜਾਬੀਆਂ ਨਾਲ ਖੜਦਾ, ਪੰਜਾਬ ਦੇ ਦਰਦ ਨੂੰ ਸਮਝਦਾ, ਉਹਨੂੰ ਸਮਝਣ ਦੀ ਕੋਸ਼ਿਸ਼ ਕਰੋ। ਸਾਡੀ ਇਹੀ ਭੁੱਲ ਰਹੀ। ਉੱਥੇ ਪੈਸੇ ਵੀ ਦੇ ਕੇ ਆਏ ਆ ਔਰ ਉੱਥੇ ਤੇਲ ਦੀ ਸੇਵਾ ਵੀ ਕਰਕੇ ਆਏ ਆ, ਤੇ ਉੱਥੇ ਇਹ ਵੀ ਕਹਿ ਕੇ ਆਈ ਆ ਵੀ ਤੁਹਾਨੂੰ ਕਿਸੇ ਵੀ ਚੀਜ਼ ਦੀ ਲੋੜ ਹੋਈ ਤਾਂ ਸਾਨੂੰ ਦੱਸਿਓ। ਮੈਂ ਵੀ ਬਹੁਤ ਵੱਡੀ ਗਲਤੀ ਕੀਤੀ ਹੈ, ਮੈਂ ਕਾਂਗਰਸੀਆਂ ਨੂੰ ਬਹੁਤ ਲਾਈਕ ਕਰਦੀ ਸੀ, ਮੈਂ ਕਹਿੰਦੀ ਸੀ ਚੰਨੀ ਵਰਗਾ ਇਨਸਾਨ ਹੀ ਨਹੀਂ ਹੈਗਾ ਦੁਨੀਆ 'ਚ ਕੋਈ ਵੀ, ਪਰ ਚੰਨੀ ਨੇ ਹਜੇ ਤੱਕ ਵੀ ਇੰਨੇ ਦਿਨ ਹੋ ਗਏ ਮੇਰਾ ਮੈਸੇਜ ਤੱਕ ਚੈੱਕ ਨਹੀਂ ਕੀਤਾ। ਔਰ ਬੜੇ ਦੁੱਖ ਦੀ ਗੱਲ ਹੈ ਕਿ ਜਿਹੜਾ ਬੰਦਾ ਪੰਜਾਬ ਬਾਰੇ ਸੋਚਦਾ ਜਾਂ ਪੰਜਾਬ ਦੇ ਦਰਦ ਨੂੰ ਸਮਝਦਾ, ਲੋਕੀ ਉਹਨੂੰ ਬਦਨਾਮ ਕਰਨਾ ਸ਼ੁਰੂ ਕਰ ਦਿੰਦੇ ਆ। ਆਪਣੇ ਪੰਜਾਬੀਆਂ ਦੀ ਇਹੀ ਕਹਾਵਤ ਰਹੀ ਆ ਕਿ ਜਿਹੜਾ ਬੰਦਾ ਸਾਡਾ ਦਰਦ ਸੁਣਦਾ ਜਾਂ ਸਾਡੇ ਨਾਲ ਆ ਕੇ ਖੜਦਾ, ਅਸੀਂ ਉਹਨੂੰ ਤਿਆਗਤਾ ਸੀਗਾ, ਔਰ ਅੱਜ ਅੱਠ ਸਾਲਾਂ ਬਾਅਦ ਫਿਰ ਵੀ ਬੰਦਾ ਸਾਡੇ ਵਿੱਚ ਆ ਕੇ ਸਾਡਾ ਭਰਾ ਬਣ ਕੇ, ਸਾਡਾ ਪਿਓ ਬਣ ਕੇ ਸਾਡੇ ਨਾਲ ਖੜ ਗਿਆ ਹੈ, ਹਨਾ। ਸਾਡੇ ਦਰਦ ਨੂੰ ਸਮਝਿਆ ਉਹਨੇ, ਪੰਜਾਬੀਅਤ ਨੂੰ। ਪੰਜਾਬ ਬੜੇ ਪੇਨ ਹੈ, ਪੇਨ ਪੇਨ 'ਚ ਹੈ, ਬੜਾ ਦਰਦ ਆ, ਬੜਾ ਦੁੱਖ ਦੀ ਘੜੀ 'ਚ ਹੈ ਪੰਜਾਬ। ਪੰਜਾਬ ਤੇ ਬਹੁਤ ਵੱਡੀ ਮੁਸੀਬਤ ਆ ਗਈ ਹੈ, ਹਨਾ। ਤਾਂ ਮੈਨੂੰ ਲੱਗਦਾ ਕਿ ਤੁਹਾਨੂੰ ਸਾਰਿਆਂ ਨੂੰ ਇਹ ਚੀਜ਼ ਸਮਝਣੀ ਚਾਹੀਦੀ ਆ। ਤਾਂ ਜਿਹੜੀ ਗੱਲ ਇਹ ਕਹਿ ਰਹੇ ਆ ਕਿ ਸੁਖਬੀਰ ਜੀ ਆਏ ਆ ਤਾਂ ਉੱਥੇ ਪੈਸੇ ਦੇ ਕੇ ਆਪਦੇ ਬੰਦੇ ਨੂੰ ਹੀ ਮੁੜ ਗਏ ਆ। ਔਰ ਮੈਂ ਇੱਕ ਤੁਹਾਨੂੰ ਤੁਹਾਡੇ ਨੌਲੇਜ ਲਈ ਸਾਰਿਆਂ ਦੇ ਦੱਸਦੀ ਆ, ਮੀਡੀਆ ਦੇ ਸਾਰਿਆਂ ਦੇ ਜਿਹੜੇ ਉਹਨੂੰ ਟਰੋਲ ਕਰ ਰਹੇ ਆ ਜਾਂ ਦੂਜੀਆਂ ਪਾਰਟੀਆਂ ਵਾਲੇ ਕਰ ਰਹੇ ਆ, ਮੈਂ ਹੀ ਸੁਖਬੀਰ ਬਾਦਲ ਜੀ ਨੂੰ ਫੋਨ ਕੀਤਾ ਸੀਗਾ, ਰਾਤ ਨੂੰ ਢਾਈ ਵਜੇ ਹੋਏ ਸੀਗੇ, ਮੈਂ ਤਾਂ ਯੂ ਐਸ ਏ 'ਚ ਹਾਂ, ਤੇ ਮੈਂ ਚੰਨੀ ਜੀ ਨੂੰ ਵੀ ਫੋਨ ਕੀਤਾ ਸੀਗਾ ਔਰ ਚੰਨੀ ਜੀ ਨੂੰ ਵੀ ਵੀਡੀਓ ਭੇਜੀ ਸੀਗੀ, ਹਨਾ, ਉਹਨਾਂ ਦੇ ਪਰਸਨਲ ਨੰਬਰ ਤੇ। ਮੈਂ ਉਹ ਤੁਹਾਨੂੰ ਸਕਰੀਨਸ਼ਾਟ ਵੀ ਸੈਂਡ ਕਰ ਸਕਦੀ ਹਾਂ, ਹੈ ਨਾ। ਮੈਂ ਉਹਨਾਂ ਨੂੰ ਰਿਕਾਰਡਿੰਗ ਵੀ ਪਾਈ ਸੀ, ਵੀਡੀਓ ਵੀ ਸੈਂਡ ਕੀਤੀ ਸੀਗੀ। ਔਰ ਰਾਤ ਨੂੰ ਢਾਈ ਵਜੇ ਮੈਂ ਮੈਸੇਜ ਕਰਦੀ ਹਾਂ ਸੁਖਬੀਰ ਜੀ ਦੇ ਨੰਬਰ 'ਤੇ, ਅਤੇ ਉਹਨਾਂ ਦਾ ਸੁਬਾਹ ਮੈਨੂੰ ਮਾਰਨਿੰਗ ਫੋਨ ਆਉਂਦਾ, ਹਾਂਜੀ ਬੀਬਾ ਜੀ ਦੱਸੋ। ਤੇ ਮੈਂ ਉਹਨਾਂ ਨੂੰ ਇਹ ਗੱਲ ਕਹੀ ਕਿ ਐਂ ਐਂ ਕਰਕੇ ਸਰ ਤੁਹਾਨੂੰ ਇੱਕ ਵੀਡੀਓ ਸੈਂਡ ਕੀਤੀ ਹੈ, ਉੱਥੇ ਬਹੁਤ ਜ਼ਿਆਦਾ ਲੋੜ ਹੈ, ਸਾਡੇ ਮਾਸ਼ਾ ਅਲੀ ਜੀ ਗਏ ਸੀਗੇ ਉੱਥੇ ਤੇ ਉਹਦੀ ਵੀਡੀਓ ਆਈ ਹੈ ਤੇ ਮੈਂ ਲਾਈਵ ਦੇਖ ਰਹੀ ਸੀ, ਤਾਂ ਪਲੀਜ਼ ਉੱਥੇ ਤੁਹਾਨੂੰ ਜਾਣਾ ਚਾਹੀਦਾ। ਔਰ ਮੈਨੂੰ ਲੱਗਦਾ ਹੈ ਕਿ ਉਹ ਸੁਬਾਹ ਗਿਆਰਾਂ ਸਾਢੇ ਗਿਆਰਾਂ ਵਜੇ ਚਲੇ ਗਏ ਸੀ ਮਾਰਨਿੰਗ, ਤਾਂ ਉੱਥੇ ਜਾ ਕੇ ਉਸ ਬੰਦੇ ਨੂੰ ਉਸ ਬੰਦੇ ਨੂੰ ਉਹਨਾਂ ਨੂੰ ਇਹ ਵੀ ਨਹੀਂ ਪਤਾ ਸੀ ਕਿ ਅਸੀਂ ਜਾ ਕੇ ਉੱਥੇ ਕਿਹਨੂੰ ਮਿਲਾਂਗੇ। ਉਹਨਾਂ ਨੂੰ ਮੈਂ ਹੀ ਕਿਹਾ ਕਿ ਸਰ ਆਹ ਨੰਬਰ ਹੈ ਮੇਰੇ ਕੋਲੇ, ਹਜੇ ਵੀ ਜਿਹੜੇ ਨੰਬਰ ਮੈਂ ਸੈਂਡ ਕੀਤੇ ਸੀਗੇ ਉਹਨਾਂ ਦੇ ਨੰਬਰ 'ਤੇ ਉਹ ਮੇਰੇ ਕੋਲੇ ਸਕਰੀਨਸ਼ਾਟ ਤੱਕ ਵੀ ਪਏ ਆ, ਹੈ ਨਾ। ਤੇ ਸੁਖਬੀਰ ਜੀ ਨੂੰ ਬਦਨਾਮ ਨਾ ਕਰੋ। ਜੇ ਤੁਹਾਡੇ ਨਾਲ ਕੋਈ ਪੰਜਾਬੀਆਂ ਨਾਲ ਖੜਦਾ, ਪੰਜਾਬ ਦੇ ਦਰਦ ਨੂੰ ਸਮਝਦਾ, ਉਹਨੂੰ ਸਮਝਣ ਦੀ ਕੋਸ਼ਿਸ਼ ਕਰੋ। ਸਾਡੀ ਇਹੀ ਭੁੱਲ ਰਹੀ। ਮੈਂ ਵੀ ਬਹੁਤ ਵੱਡੀ ਗਲਤੀ ਕੀਤੀ ਹੈ। ਮੈਂ ਕਾਂਗਰਸੀਆਂ ਨੂੰ ਬਹੁਤ ਲਾਈਕ ਕਰਦੀ ਸੀ, ਮੈਂ ਕਹਿੰਦੀ ਸੀ ਚੰਨੀ ਵਰਗਾ ਇਨਸਾਨ ਹੀ ਨਹੀਂ ਹੈਗਾ ਦੁਨੀਆ 'ਚ ਕੋਈ ਵੀ। ਪਰ ਚੰਨੀ ਨੇ ਹਜੇ ਤੱਕ ਵੀ ਇੰਨੇ ਦਿਨ ਹੋ ਗਏ ਮੇਰਾ ਮੈਸੇਜ ਤੱਕ ਚੈੱਕ ਨਹੀਂ ਕੀਤਾ ਕਿ ਮੈਨੂੰ ਇੱਕ ਰਿਕਾਰਡਿੰਗ ਆਈ ਆ, ਮੈਨੂੰ ਇੱਕ ਵੀਡੀਓ ਆਈ ਆ। ਤੇ ਉਹ ਇੰਨੇ ਇੰਨੇ ਕੁ ਉਹਨਾਂ ਨੂੰ ਇੰਨਾ ਕੁ ਪੇਨ ਹੈ ਕਿ ਰਾਤ ਨੂੰ ਢਾਈ ਵਜੇ ਉੱਠ ਕੇ ਮੈਨੂੰ ਉਹ ਪੁੱਛ ਰਹੇ ਆ ਕਿ ਹਾਂ ਬੀਬਾ ਜੀ ਦੱਸੋ ਕੀ ਪ੍ਰੋਬਲਮ ਹੈ। ਉੱਥੇ ਪੈਸੇ ਵੀ ਦੇ ਕੇ ਆਏ ਆ ਔਰ ਉੱਥੇ ਤੇਲ ਦੀ ਸੇਵਾ ਵੀ ਕਰਕੇ ਆਏ ਆ, ਤੇ ਉੱਥੇ ਇਹ ਵੀ ਕਹਿ ਕੇ ਆਈ ਆ ਵੀ ਤੁਹਾਨੂੰ ਕਿਸੇ ਵੀ ਚੀਜ਼ ਦੀ ਲੋੜ ਹੋਈ ਤਾਂ ਸਾਨੂੰ ਦੱਸਿਓ, ਇਹ ਮੇਰੇ ਕੋਲੇ ਸਾਰਾ ਸਬੂਤ ਪਿਆ। ਨਾ ਕਿ ਜੇ ਕੋਈ ਤੁਹਾਨੂੰ ਸਮਝਦਾ ਜਾਂ ਤੁਹਾਨੂੰ ਤੁਹਾਡੇ ਵਿੱਚ।